ਜੋ ਜੋ ਰਿਕੁਆਇਰਮੈਂਟ ਹੈ, ਜਿਵੇਂ ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ, ਚਾਰਾ ਤਾਂ ਖਤਮ ਹੀ ਹੋ ਗਿਆ ਤੇ ਕੰਮ। ਫਿਰ ਅਸੀਂ ਫੈਸਲਾ ਕੀਤਾ ਕਿ ਅਸੀਂ 500 ਟਰੱਕ, ਜਿਹੜੇ ਤਕਰੀਬਨ 7-8 ਕਰੋੜ ਦੇ ਆ, 500 ਟਰੱਕ, ਉਹਦੀ ਸੇਵਾ ਅਸੀਂ ਅਕਾਲੀ ਦਲ, ਮੈਂ ਸਾਰੇ ਵਰਕਰਾਂ ਨੂੰ ਕਿਹਾ ਆਪਾਂ ਇਕੱਠੇ ਹੋ ਕੇ ਆ ਮਦਦ ਕਰਨੀ ਹੈ। ਮੈਂ ਵੀ ਕੋਲ ਪਾਇਆ, ਸਾਰੇ ਇਕੱਠੇ ਹੋ ਕੇ ਕੀਤੇ, ਮੈਂ ਧੰਨਵਾਦ ਕਰਦਾ। ਤੇ ਤੁਸੀਂ ਦੇਖ ਲਓ, ਆਹ ਸਾਰੇ ਖੜੇ ਆ, ਇਹਦੇ ਬਾਅਦ ਹੋਰ ਵੀ ਜਾਣਗੇ। ਪਰ ਪਰਸੋਂ ਚੌਥੇ ਉੱਥੇ ਆਪਣਾ ਚਮਕੌਰ ਸਾਹਿਬ ਤੋਂ ਭੇਜੇ ਆ, ਅਸੀਂ ਪਿੰਡ ਪਿੰਡ ਤੱਕ ਭੇਜ ਪਹੁੰਚਾ ਰਹੇ ਹਾਂ। 500 ਟਰੱਕ ਆ ਹੋ ਗਿਆ, 500 ਟਰੱਕ ਤੂੜੀ ਦੇ ਅਸੀਂ ਇਕੱਠੇ ਕਰੀ ਬੈਠੇ ਹਾਂ, ਜਿਹੜਾ ਅਸੀਂ ਭੇਜ ਹੁਣ ਸ਼ੁਰੂ ਪਾਣੀ ਥੱਲੇ ਚਲੇ, ਉਹ ਵੀ ਭੇਜ ਰਹੇ ਹਾਂ। ਇੱਕ ਅਸੀਂ ਫੈਸਲਾ ਕੀਤਾ ਕਿ ਮੈਂ ਸਾਰੇ ਵਰਕਰ ਲੱਗੇ, ਥੋੜਾ ਧੰਨਵਾਦ ਕਰਦਾ, 1 ਲੱਖ ਏਕੜ ਜ਼ਮੀਨ ਦਾ ਬੀ ਕਣਕ ਲਾਉਣ ਵਾਸਤੇ ਅਕਾਲੀ ਦਲ ਨੇ ਸੇਵਾ ਲਿੱਤੀ ਹੈ।
ਬੋਲੇ ਸੋ ਨਿਹਾਲ।
ਤਕਰੀਬਨ 4 ਲੱਖ ਏਕੜ ਜ਼ਮੀਨ ਤਬਾਹ ਹੋ ਗਈ ਹੈ। 1 ਲੱਖ ਦੀ ਸੇਵਾ ਅਸੀਂ ਲੈ ਲਈ ਹੈ, 1 ਲੱਖ ਏਕੜ ਦੀ ਸੇਵਾ ਐਸਜੀਪੀਸੀ ਨੇ ਵੀ ਲੈ ਲਈ ਹੈ। ਹੁਣ ਘੱਟ ਤੋਂ ਘੱਟ ਸਰਕਾਰ 2 ਲੱਖ ਦੀ ਤਾਂ ਤੁਸੀਂ ਕਰ ਲਓ, ਡੀਏਪੀ ਤਾਂ ਦੇ ਦਿਓ। ਅਸੀਂ ਤਾਂ ਆਹ ਵੀ ਫੈਸਲਾ ਕੀਤਾ, ਮੁਕਤਸਰ ਵਾਲੇ ਤੁਹਾਨੂੰ ਪਤਾ ਲੱਗ ਜੂ, ਰੋਜ਼ੀ ਤੇ ਸਾਰੇ ਹਲਕਾ ਚ ਬੈਠੇ ਆ। ਹੁਣ ਜਿਹੜੇ ਉੱਥੇ ਕਿਸਾਨ ਹੈ, ਉਹਨਾਂ ਦੇ ਦਰਿਆ ਦਾ ਪਾਣੀ ਨਾਲ ਮਿੱਟੀ ਬਹੁਤ ਚੜ੍ਹ ਗਈ ਉਹਨਾਂ ਜ਼ਮੀਨਾਂ 'ਚ। ਹੁਣ ਆਪਾਂ ਆਪਣੇ ਟਰੈਕਟਰ ਲੈ ਕੇ ਇੱਥੋਂ ਉਹਨਾਂ ਵਿਚਾਰਿਆਂ ਦੀ ਮਦਦ ਟਰੈਕਟਰਾਂ ਨਾਲ, ਉਹ ਜ਼ਮੀਨ ਵੀ ਆਪਾਂ
ਕਰਾਂਗੇ ਜੀ, ਸਾਰਿਆਂ ਨੇ ਫੈਸਲਾ ਕੀਤਾ ਜੀ, ਕਰਾਂਗੇ।
ਹਾਂ, ਇੱਕ ਅਸੀਂ ਇੱਕ ਹੋਰ ਫੈਸਲਾ ਕੀਤਾ, ਜਿੰਨੇ ਗਰੀਬ ਪਰਿਵਾਰ ਉਹਨਾਂ ਪਿੰਡਾਂ 'ਚ ਹੈ, ਵਿਚਾਰਿਆਂ ਦਾ ਕੁਝ ਨਹੀਂ ਰਿਹਾ। ਅਸੀਂ 50,000 ਗਰੀਬ ਪਰਿਵਾਰ ਹੈ, ਅਸੀਂ ਗਿਣਤੀ ਕੀਤੀ ਹੈ, ਉਹਨਾਂ ਨੂੰ ਅਸੀਂ ਕਣਕ ਦੇਵਾਂਗੇ ਅਕਾਲੀ ਦਲ ਤਰਫੋਂ।
ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਦਾ ਸਮੁੱਚਾ ਪਰਿਵਾਰ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਅਗਵਾਈ ਦੇ ਵਿੱਚ ਹੜ੍ਹ ਪੀੜਤਾਂ ਦੇ ਵਾਸਤੇ ਰਾਹਤ ਸਮੱਗਰੀ ਵਜੋਂ 100 ਟਰੱਕ ਸਮੱਗਰੀ ਭੇਜੀ ਜਾ ਰਹੀ ਹੈ। ਸਤਿਗੁਰੂ ਜੀਓ ਕਿਰਪਾ ਕਰਨੀ, ਆਪਣੀ ਦਰ ਘਰ ਦੀ ਸੰਸਥਾ ਨੂੰ ਚੜ੍ਹਦੀ ਕਲਾ ਵਿੱਚ ਰਹਿ ਕੇ ਸੇਵਾ ਕਰਨ ਦਾ ਬਲ ਬਖਸ਼ਣਾ। ਜਿਨ੍ਹਾਂ ਭੰਡਾਰਿਆਂ ਚੋਂ ਸੇਵਾ ਕੀਤੀ ਗਈ, ਖਜ਼ਾਨੇ ਭੰਡਾਰੇ ਭਰਪੂਰ ਕਰਨੇ, ਸਮੁੱਚੇ ਸੇਵਕਾਂ ਸਿਰ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਬਖਸ਼ਣੀਆਂ।
ਜੋ ਜੋ ਰਿਕੁਆਇਰਮੈਂਟ ਹੈ, ਜਿਵੇਂ ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ, ਚਾਰਾ ਤਾਂ ਖਤਮ ਹੀ ਹੋ ਗਿਆ ਤੇ ਕੰਮ। ਫਿਰ ਅਸੀਂ ਫੈਸਲਾ ਕੀਤਾ ਕਿ ਅਸੀਂ 500 ਟਰੱਕ, ਜਿਹੜੇ ਤਕਰੀਬਨ 7-8 ਕਰੋੜ ਦੇ ਆ, 500 ਟਰੱਕ, ਉਹਦੀ ਸੇਵਾ ਅਸੀਂ ਅਕਾਲੀ ਦਲ, ਮੈਂ ਸਾਰੇ ਵਰਕਰਾਂ ਨੂੰ ਕਿਹਾ ਆਪਾਂ ਇਕੱਠੇ ਹੋ ਕੇ ਆ ਮਦਦ ਕਰਨੀ ਹੈ। ਮੈਂ ਵੀ ਕੋਲ ਪਾਇਆ, ਸਾਰੇ ਇਕੱਠੇ ਹੋ ਕੇ ਕੀਤੇ, ਮੈਂ ਧੰਨਵਾਦ ਕਰਦਾ। ਤੇ ਤੁਸੀਂ ਦੇਖ ਲਓ, ਆਹ ਸਾਰੇ ਖੜੇ ਆ, ਇਹਦੇ ਬਾਅਦ ਹੋਰ ਵੀ ਜਾਣਗੇ, ਪਰ ਪਰਸੋਂ ਚੌਥੇ ਉੱਥੇ ਆਪਣਾ ਚਮਕੌਰ ਸਾਹਿਬ ਤੋਂ ਭੇਜੇ ਆ। ਅਸੀਂ ਪਿੰਡ ਪਿੰਡ ਤੱਕ ਭੇਜ ਪਹੁੰਚਾ ਰਹੇ ਹਾਂ। 500 ਟਰੱਕ ਆ ਹੋ ਗਿਆ, 500 ਟਰੱਕ ਤੂੜੀ ਦੇ ਅਸੀਂ ਇਕੱਠੇ ਕਰੀ ਬੈਠੇ ਹਾਂ, ਜਿਹੜਾ ਅਸੀਂ ਭੇਜ ਹੁਣ ਸ਼ੁਰੂ ਪਾਣੀ ਥੱਲੇ ਚਲੇ, ਉਹ ਵੀ ਭੇਜ ਰਹੇ ਹਾਂ। ਇੱਕ ਅਸੀਂ ਫੈਸਲਾ ਕੀਤਾ ਕਿ ਮੈਂ ਸਾਰੇ ਵਰਕਰ ਲੱਗੇ, ਥੋੜਾ ਧੰਨਵਾਦ ਕਰਦਾ, 1 ਲੱਖ ਏਕੜ ਜ਼ਮੀਨ ਦਾ ਬੀ ਕਣਕ ਲਾਉਣ ਵਾਸਤੇ ਅਕਾਲੀ ਦਲ ਨੇ ਸੇਵਾ ਲਿੱਤੀ ਹੈ।
ਬੋਲੇ ਸੋ ਨਿਹਾਲ।
ਤਕਰੀਬਨ 4 ਲੱਖ ਏਕੜ ਜ਼ਮੀਨ ਤਬਾਹ ਹੋ ਗਈ ਹੈ। 1 ਲੱਖ ਦੀ ਸੇਵਾ ਅਸੀਂ ਲੈ ਲਈ ਹੈ, 1 ਲੱਖ ਏਕੜ ਦੀ ਸੇਵਾ ਐਸਜੀਪੀਸੀ ਨੇ ਵੀ ਲੈ ਲਈ ਹੈ। ਹੁਣ ਘੱਟ ਤੋਂ ਘੱਟ ਸਰਕਾਰ 2 ਲੱਖ ਦੀ ਤਾਂ ਤੁਸੀਂ ਕਰ ਲਓ, ਡੀਏਪੀ ਤਾਂ ਦੇ ਦਿਓ। ਅਸੀਂ ਤਾਂ ਆਹ ਵੀ ਫੈਸਲਾ ਕੀਤਾ, ਮੁਕਤਸਰ ਵਾਲੇ ਤੁਹਾਨੂੰ ਪਤਾ ਲੱਗ ਜੂ, ਰੋਜ਼ੀ ਤੇ ਸਾਰੇ ਹਲਕਾ ਚ ਬੈਠੇ ਆ। ਹੁਣ ਜਿਹੜੇ ਉੱਥੇ ਕਿਸਾਨ ਹੈ, ਉਹਨਾਂ ਦੇ ਦਰਿਆ ਦਾ ਪਾਣੀ ਨਾਲ ਮਿੱਟੀ ਬਹੁਤ ਚੜ੍ਹ ਗਈ ਉਹਨਾਂ ਜ਼ਮੀਨਾਂ 'ਚ। ਹੁਣ ਆਪਾਂ ਆਪਣੇ ਟਰੈਕਟਰ ਲੈ ਕੇ ਇੱਥੋਂ ਉਹਨਾਂ ਵਿਚਾਰਿਆਂ ਦੀ ਮਦਦ ਟਰੈਕਟਰਾਂ ਨਾਲ, ਉਹ ਜ਼ਮੀਨ ਵੀ ਆਪਾਂ
ਕਰਾਂਗੇ ਜੀ, ਸਾਰਿਆਂ ਨੇ ਫੈਸਲਾ ਕੀਤਾ ਜੀ, ਕਰਾਂਗੇ।
ਹਾਂ, ਇੱਕ ਅਸੀਂ ਇੱਕ ਹੋਰ ਫੈਸਲਾ ਕੀਤਾ, ਜਿੰਨੇ ਗਰੀਬ ਪਰਿਵਾਰ ਉਹਨਾਂ ਪਿੰਡਾਂ 'ਚ ਹੈ, ਵਿਚਾਰਿਆਂ ਦਾ ਕੁਝ ਨਹੀਂ ਰਿਹਾ, ਅਸੀਂ 50,000 ਗਰੀਬ ਪਰਿਵਾਰ ਹੈ, ਅਸੀਂ ਗਿਣਤੀ ਕੀਤੀ ਹੈ, ਉਹਨਾਂ ਨੂੰ ਅਸੀਂ ਕਣਕ ਦੇਵਾਂਗੇ ਅਕਾਲੀ ਦਲ ਤਰਫੋਂ।
ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਦਾ ਸਮੁੱਚਾ ਪਰਿਵਾਰ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਅਗਵਾਈ ਦੇ ਵਿੱਚ ਹੜ੍ਹ ਪੀੜਤਾਂ ਦੇ ਵਾਸਤੇ ਰਾਹਤ ਸਮੱਗਰੀ ਵਜੋਂ 100 ਟਰੱਕ ਸਮੱਗਰੀ ਭੇਜੀ ਜਾ ਰਹੀ ਹੈ। ਸਤਿਗੁਰੂ ਜੀਓ ਕਿਰਪਾ ਕਰਨੀ, ਆਪਣੀ ਦਰ ਘਰ ਦੀ ਸੰਸਥਾ ਨੂੰ ਚੜ੍ਹਦੀ ਕਲਾ ਵਿੱਚ ਰਹਿ ਕੇ ਸੇਵਾ ਕਰਨ ਦਾ ਬਲ ਬਖਸ਼ਣਾ, ਜਿਨ੍ਹਾਂ ਭੰਡਾਰਿਆਂ ਚੋਂ ਸੇਵਾ ਕੀਤੀ ਗਈ, ਖਜ਼ਾਨੇ ਭੰਡਾਰੇ ਭਰਪੂਰ ਕਰਨੇ, ਸਮੁੱਚੇ ਸੇਵਕਾਂ ਸਿਰ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਬਖਸ਼ਣੀਆਂ।